ਹਰਪਾਲ ਸਿੰਘ ਸਮਲਾ ਸਾਹਿਬ ਦੀ ਕਲਮ ਨੇ ਜੋ ਗੱਲਾਂ ਲਿਖੀਆਂ ਨੇ, ਸਮੇਂ ਦਾ ਵਰਣਨ। ਦੱਸ ਬਾਬਾ ਕੀ ਲਿਖਿਆ?
ਹੋ ਘੁੱਕਰ ਕਹਿੰਦਾ ਸੁੱਚੇ ਬਾਈ, ਖੇਤੀ ਜਾਂਦੀ ਰਗੜੇ ਲਾਈ, ਵੇਚੀ ਫਸਲ ਬਚੀ ਨਾ ਕਾਈ, ਲਾਹਨਤ ਐਸੀ ਖੱਟੀ ਦੇ। ਹੋ ਮਰਜੇ ਜੱਟ ਕਮਾਈਆਂ ਕਰਦਾ, ਬੰਦ ਨਾ ਬਣਦੇ ਜੱਟੀ ਦੇ। ਮਰਜੇ ਜੱਟ ਕਮਾਈਆਂ ਕਰਦਾ।
ਓ ਲਾਲੇ ਕਿਵੇਂ ਵਿਆਜ ਲਗਾਉਂਦੇ, ਲਾਲੇ ਕਿਵੇਂ ਵਿਆਜ ਲਗਾਉਂਦੇ, ਨੁਕਤੇ ਸਮਝ ਵਿੱਚ ਨਹੀਂ ਆਉਂਦੇ। ਕਰਜ਼ੇ ਵਾਲੇ ਖੂਹ ਵਿੱਚ ਪਾਉਂਦੇ, ਜਿਹੜੇ ਪੈਸੇ ਵੱਟੀ ਦੇ। ਓ ਮਰਜੇ ਜੱਟ ਕਮਾਈਆਂ ਕਰਦਾ, ਬੰਦ ਨਹੀਂ ਬਣਦੇ ਜੱਟੀ ਦੇ। ਓ ਮਰਜੇ ਜੱਟ ਕਮਾਈਆਂ ਕਰਦਾ।
ਹੋ ਤਾਂ ਹੀ ਪਾ ਕੋਠੀਆਂ ਲੈਂਦੇ, ਮਾਲਕ ਮਿੱਲਾਂ ਦੇ ਬਣ ਵੈਂਦੇ, ਸਾਡੇ ਕੋਠੇ ਚੋਂਦੇ ਰਹਿੰਦੇ, ਬੜੇ ਦਸੌਂਦੇ ਗੱਡੀ ਦੇ। ਓ ਮਰਜੇ ਜੱਟ ਕਮਾਈਆਂ ਕਰਦਾ, ਬੰਦ ਨਹੀਂ ਬਣਦੇ ਜੱਟੀ ਦੇ। ਮਰਜੇ ਜੱਟ ਕਮਾਈਆਂ ਕਰਦਾ।
ਆਪਾਂ ਕੀਤੀ ਕਦੇ ਸਲਾਹ ਨਹੀਂ, ਆਪਾਂ ਕੀਤੀ ਕਦੇ ਸਲਾਹ ਨਹੀਂ, ਮੈਂ ਕਰਵਾਉਣਾ ਚਾਹੁੰਦਾ ਵਿਆਹ ਨਹੀਂ। ਹੋ ਮੈਥੋਂ ਪੂਰੇ ਹੋਣੇ ਚਾਅ ਨਹੀਂ, ਮੈਥੋਂ ਪੂਰੇ ਹੋਣੇ ਚਾਅ ਨਹੀਂ, ਜੱਟੀ ਫੈਸ਼ਨ ਪੱਟੀ ਦੇ। ਹੋ ਮਰਜੇ ਜੱਟ ਕਮਾਈਆਂ ਕਰਦਾ, ਬੰਦ ਨਹੀਂ ਬਣਦੇ ਜੱਟੀ ਦੇ। ਹੋ ਮਰਜੇ ਜੱਟ ਕਮਾਈਆਂ ਕਰਦਾ।
ਆਪਾਂ ਜੱਟਾਂ ਦੇ ਹਾਂ ਮੁੰਡੇ, ਆਪਾਂ ਜੱਟਾਂ ਦੇ ਹਾਂ ਮੁੰਡੇ, ਸਾਥੋਂ ਬਣਜ ਵੀ ਕਿੱਥੇ ਹੁੰਦੇ, ਵੇਚ ਨਹੀਂ ਸਕਦੇ ਕਦੇ ਮਰੁੰਡੇ, ਕੈਦੀ ਬਣ ਕੇ ਹੱਟੀ ਦੇ। ਓ ਮਰਜੇ ਜੱਟ ਕਮਾਈਆਂ ਕਰਦਾ, ਹੋ ਬੰਦ ਨਹੀਂ ਬਣਦੇ ਜੱਟੀ ਦੇ। ਮਰਜੇ ਜੱਟ ਕਮਾਈਆਂ ਕਰਦਾ।
ਸਾਡੇ ਵਰਗੇ ਜੱਟ ਅਭਾਗੇ, ਫੌਜੀ ਬਣ ਕੇ ਬਣੇ ਸੁਭਾਗੇ, ਜਾਂਦੇ ਸੁਲਝ ਨੇ ਉਲਝੇ ਧਾਗੇ, ਕਿਸਮਤ ਵਾਲੀ ਅੱਟੀ ਦੇ। ਹੋ ਮਰਜੇ ਜੱਟ ਕਮਾਈਆਂ ਕਰਦਾ, ਬੰਦ ਨਹੀਂ ਬਣਦੇ ਜੱਟੀ ਦੇ। ਹੋ ਮਰਜੇ ਜੱਟ ਕਮਾਈਆਂ ਕਰਦਾ।
ਲੋਹੇ ਵਰਗੇ ਜੱਟ ਪੰਜਾਬੀ, ਅਫਸਰ ਬਣਦੇ ਬਹੁਤ ਸਤਾਬੀ, ਉਸ ਤੋਂ ਬਾਅਦ ਕਰਾਂਗੇ ਸ਼ਾਦੀ, ਵਾਅਦੇ ਯਾਰੀ ਖੱਟੀ ਦੇ। ਓ ਮਰਜੇ ਜੱਟ ਕਮਾਈਆਂ ਕਰਦਾ, ਹੋ ਵੰਡ ਨਹੀਂ ਬਣਦੇ ਜੱਟੀ ਦੇ, ਮਰਜੇ ਜੱਟ ਕਮਾਈਆਂ ਕਰਦਾ ਹੋ।
ਐਸੇ ਸਬਜ਼ ਬਾਗ ਦਿਖਲਾਏ, ਸੁੱਚਾ ਸਿੰਘ ਦੇ ਡੈਲ ਕਮਾਏ। ਐਸੇ ਸਬਜ਼ ਬਾਗ ਦਿਖਲਾਏ, ਸੁੱਚਾ ਸਿੰਘ ਦੇ ਡੈਲ ਕਮਾਏ।
ਸ਼ਮਲੇ ਵਾਲਾ ਆਖੀ ਜਾਏ,
ਸ਼ਮਲੇ ਵਾਲਾ ਆਖੀ ਜਾਏ,
ਚੋਪਰੀਏ ਦਾ ਪੱਟੀ ਦੇ। ਹੋ ਮਰਜੇ ਜੱਟ ਕਮਾਈਆਂ ਕਰਦਾ, ਵੰਡ ਨਹੀਂ ਬਣਦੇ ਜੱਟੀ ਦੇ, ਮਰਜੇ ਜੱਟ ਕਮਾਈਆਂ ਕਰਦਾ ਹੋ।
ਲੈ ਕਹਿੰਦਾ ਮਰਜੇ ਜੱਟ ਕਮਾਈਆਂ ਕਰਦਾ। ਹਾਂ, ਬਹੁਤ ਧੰਨਵਾਦ, ਖੁੱਲ੍ਹ ਕੇ ਮਾਰ ਦਿਓ।